ਮੈਂ ਵੀ ਜਾ ਹੀ ਰਿਹਾ ਸੀ।
ਚਲੋ ਠੀਕ ਹੈ ਜੀ।
ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਇਸ ਪੇਜ ਦੇ ਉੱਤੇ। ਮੈਂ ਹਾਂ Gobind Rai. ਇਸ ਵੇਲੇ ਨਕੋਦਰ ਸ਼ਹਿਰ ਦੇ ਅੰਬੇਡਕਰ ਚੌਕ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ 6 ਦਸੰਬਰ ਹੈ ਔਰ ਬਾਬਾ ਸਾਹਿਬ ਦਾ ਪ੍ਰੀ ਨਿਰਮਾਣ ਦਿਵਸ ਹੈ। ਇਸ ਮੌਕੇ ਤੇ ਆਪਣੇ ਨਕੋਦਰ ਤੋਂ ਜਿਹੜੇ ਸੇਵਾ ਕਰਦੇ ਨੇ, ਸੋਸ਼ਲ ਵਰਕਰ ਨੇ, ਜਾਂ ਕਹਿ ਸਕਦੇ ਕਿ ਨੌਜਵਾਨ ਪੀੜ੍ਹੀ ਵੀ ਜਿਹੜੀ ਪੂਰੇ ਉਤਸ਼ਾਹ ਦੇ ਨਾਲ ਇੱਧਰ ਆ ਰਹੀ ਆ। ਸੋ ਸਾਡੇ ਨਾਲ ਨਕੋਦਰ ਦੀਆਂ ਸ਼ਖਸੀਅਤਾਂ ਖੜੀਆਂ ਨੇ, ਸੋ ਨੌਜਵਾਨ ਪੀੜ੍ਹੀ ਵੀ ਖੜੀ ਆ, ਉਹਦੇ ਵਿੱਚ ਇੱਕ ਲੜਕੀ ਆ, ਉਹ ਵੀ ਜਿਹੜੇ ਤੁਸੀਂ ਦੇਖਿਆ ਕਿ ਨਾਰੇ ਵੀ ਬੜੀ ਪੂਰੇ ਜੋਸ਼ ਨਾਲ ਲਗਾ ਰਹੇ ਸੀ। ਅੱਜ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਸਾਡੇ ਨਾਲ ਪ੍ਰਧਾਨ ਜੀ ਵੀ ਖੜੇ ਨੇ। ਹਾਂਜੀ, ਇਸ ਮੌਕੇ ਤੇ, ਪ੍ਰੀ ਨਿਰਮਾਣ ਦਿਵਸ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਤਾਂ ਇਹੀ ਕਹਿਣਾ ਵੀ ਬਾਬਾ ਸਾਹਿਬ ਇੱਕ ਇੱਦਾਂ ਦੀ ਸ਼ਖਸੀਅਤ ਨੇ ਜਿਨ੍ਹਾਂ ਨੂੰ ਅਸੀਂ ਭੁੱਲ ਨਹੀਂ ਸਕਦੇ ਕਦੇ ਵੀ, ਵੀ ਜੋ ਉਹਨਾਂ ਨੇ ਕੀਤਾ ਸ਼ਾਇਦ ਅੱਜ ਤੱਕ ਕੋਈ ਸਕਾ ਵੀ ਨਹੀਂ ਕਰ ਸਕਿਆ ਕਿਸੇ ਲਈ। ਸੋ ਅੱਜ ਜੇ ਮੈਂ ਇੱਥੇ ਖੜੀ ਵੀ ਹਾਂ, ਮੈਂ ਸਪੈਸ਼ਲੀ ਗਰਲਜ਼ ਜੇ ਅੱਜ ਦੇ ਟਾਈਮ ਦੇ ਵਿੱਚ ਅੱਗੇ ਆ ਰਹੀਆਂ ਨੇ ਤਾਂ ਬਾਬਾ ਸਾਹਿਬ ਦੀ ਬਦੌਲਤ ਹੈ। ਨਹੀਂ ਤਾਂ ਇੱਕ ਟਾਈਮ ਸਾਨੂੰ ਕੁੜੀਆਂ ਨੂੰ ਘਰੋਂ ਨਿਕਲਣ ਤੱਕ ਦਾ ਵੀ ਅਧਿਕਾਰ ਨਹੀਂ ਸੀਗਾ ਤੇ ਅਸੀਂ ਬੋਲਣਾ ਤਾਂ ਬਹੁਤ ਦੂਰ ਦੀ ਗੱਲ, ਸਾਨੂੰ ਕਮਰੇ ਕਹਿੰਦੇ ਸੀਗੇ ਵੀ ਚਾਰ ਦੀਵਾਰੀ ਦੀ ਇਹ ਸ਼ਿੰਗਾਰ ਹੈ ਔਰਤ, ਹੈ ਨਾ। ਸੋ ਮੈਨੂੰ ਲੱਗਦਾ ਵੀ ਜੇ ਅੱਜ ਅਸੀਂ ਔਰਤਾਂ ਰਾਜ ਕਰਨ ਡਈਆਂ ਇਸ ਟਾਈਮ, ਜੇ ਦ੍ਰੋਪਦੀ ਮੁਰਮੂ ਵੀ ਇਸ ਟਾਈਮ ਰਾਸ਼ਟਰਪਤੀ ਆ ਨਾ ਆਪਣੇ ਦੇਸ਼ ਦੀ, ਤਾਂ ਉਹਦਾ ਬਾਬਾ ਸਾਹਿਬ ਦੀ ਬਦੌਲਤ ਹੀ ਹੈ। ਕਿਉਂਕਿ ਅੰਬੇਡਕਰ ਜਿਹੜੇ ਕਈਆਂ ਦਾ ਵਹਿਮ ਹੈ ਵੀ ਅੰਬੇਡਕਰ ਨੂੰ ਅਸੀਂ ਖਤਮ ਕਰਨਾ, ਜਾਂ ਕਈ ਸੋਚ ਰਹੇ ਆ ਵੀ ਅੰਬੇਡਕਰ ਹੁਣ ਕਿਉਂਕਿ ਅਫਵਾਹਾਂ ਬਹੁਤ ਚੱਲਣ ਡਈਆਂ ਵੀ 4-5 ਸਾਲਾਂ ਤੱਕ ਅੰਬੇਡਕਰ ਖਤਮ ਹੋ ਜਾਏਗਾ। ਸੋ ਮੈਂ ਉਹਨਾਂ ਨੂੰ ਇਹ ਦੱਸਣਾ ਚਾਹਾਂਗੀ ਵੀ ਅੰਬੇਡਕਰ ਇੱਕ ਨੇਮ ਨਹੀਂ ਆ, ਅੰਬੇਡਕਰ ਇੱਕ ਬ੍ਰਾਂਡ ਆ ਜਿਹੜਾ ਕਦੇ ਵੀ ਖਤਮ ਨਹੀਂ ਹੋ ਸਕਦਾ। ਸੋ ਉਹਨਾਂ ਲਈ ਦੋ ਲਾਈਨਾਂ ਆ। ये मुकद्दर तो मुझे तेरे औरों को जो मिला, कहते हैं ये मान सम्मान मुझे तेरे संविधान से मिला है, ये ईमान भी मुझे तेरे संविधान से मिला है। औरों को जो मिला वो तो मुकद्दर से मिला होगा, मुझे तो मुकद्दर भी तेरे संविधान से मिला है। ਜੈ ਭੀਮ, ਜੈ ਭਾਰਤ।
ਬਹੁਤ ਖੂਬਸੂਰਤ ਗੱਲ ਕਹੀ ਆ ਕਿ ਇਹ ਮੁਕੱਦਰ ਵੀ ਮੁਝੇ ਤੇਰੇ ਸੰਵਿਧਾਨ ਸੇ ਮਿਲਾ ਹੈ। ਸਾਡੇ ਨਾਲ ਹੋਰ ਵੀ ਸਮਾਜ ਸੇਵੀ ਨੇ। ਹਾਂਜੀ, ਤੁਸੀਂ ਇਸ ਮੌਕੇ ਤੇ?
ਹਾਂਜੀ, ਜੈ ਭੀਮ, ਜੈ ਭਾਰਤ ਜੀ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪਰਿਨਿਰਵਾਣ ਦਿਵਸ ਉੱਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹ ਸਾਡੇ ਜਿਹੜੇ ਹੈਗੇ ਆ, ਇਹ ਬਹੁਜਨ ਸਮਾਜ ਪਾਰਟੀ ਦੇ ਵਰਕਰ ਹੈਗੇ ਆ ਔਰ ਜੋ ਵੀ ਸਾਡਾ ਯੂਥ ਹੈਗਾ ਆ, ਉਹ ਸਾਡੇ ਨਾਲ ਅੱਗੇ ਵੱਧ ਕੇ ਚੱਲ ਰਿਹਾ ਆ। ਔਰ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਦੇਣ ਕਦੀ ਨਹੀਂ ਦੇ ਸਕਦੇ। ਸਾਡਾ ਐਸਸੀ ਸਮਾਜ, ਇੱਥੋਂ ਤੱਕ ਕਿ ਸਾਡੀਆਂ ਲੇਡੀਜ਼ ਜਿਹੜੀਆਂ ਆ, ਉਹ ਕਿਸੇ ਵੀ ਵਰਗ ਨਾਲ ਸੰਬੰਧ ਰੱਖਦੀਆਂ ਹੋਣ, ਉਹ ਕਦੇ ਵੀ ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੀਆਂ, ਕਿਉਂਕਿ ਜੋ ਵੀ ਉਹਨਾਂ ਨੂੰ ਮਿਲਿਆ ਹੈਗਾ ਆ, ਜੋ ਵੀ ਰਾਈਟਸ ਉਹਨਾਂ ਨੂੰ ਮਿਲੇ ਹੈਗੇ ਆ, ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਜ੍ਹਾ ਨਾਲ ਮਿਲੇ ਆ। ਸੋ ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਲਈ ਇੱਥੇ ਇਕੱਠੇ ਹੋਏ ਆ।
ਮੈਂ ਚਾਹੁੰਦੀ ਹਾਂ ਕਿ ਜਿਹੜੇ ਲੋਕ ਅਵੇਅਰ ਨਹੀਂ ਹੈਗੇ ਇਸ ਚੀਜ਼ ਤੋਂ, ਉਹ ਵੀ ਇਸ ਚੀਜ਼ ਤੋਂ ਜਾਣੂ ਹੋਣ ਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਡੇ ਲਈ ਕੀ ਕੀਤਾ, ਉਹਨਾਂ ਨੇ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ, ਸਾਡੇ ਦੇਸ਼ ਨੂੰ ਕੀ ਦੇਣ ਆ। ਜੈ ਭੀਮ, ਜੈ ਭਾਰਤ।
ਪ੍ਰੀ ਨਿਰਮਾਣ ਦਿਵਸ ਹੈ ਔਰ ਪ੍ਰੀ ਨਿਰਮਾਣ ਦਿਵਸ ਦੇ ਮੌਕੇ ਦੇ ਉੱਤੇ ਕਈ ਚੀਜ਼ਾਂ ਆਪਾਂ ਕਿਉਂਕਿ